ਤਾਂ ਜਦੋਂ ਉਹਨੇ ਆਣ ਕੇ ਇੱਥੇ ਵੇਖਿਆ, ਚਲੋ ਮੇਰੇ ਤਾਂ ਦਿਮਾਗ 'ਚ ਨਹੀਂ ਆਈ, ਉਹਦੇ ਦਿਮਾਗ 'ਚ ਆ ਗਈ। ਉਹ ਕਹਿੰਦਾ, "ਮੱਲ੍ਹੀ ਸਾਹਿਬ, ਤੇ ਇੱਥੇ ਮਾਰ ਪੈਂਦੀ ਕਿਸਾਨ ਨੂੰ, ਹੋਰ ਕਿਤੇ ਮਾਰ ਨਹੀਂ ਪੈਂਦੀ। ਮਿਹਨਤ ਕਰਨ ਦੇ ਬਾਵਜੂਦ ਵੀ।" ਚੋਬਰੋ ਖੇਤ ਆਏ ਸੀਗੇ ਤੇ ਕਣਕ ਲਗਭਗ 1.5 ਤੋਂ 2 ਦਿਨ ਲੈਂਦੀ ਆ ਤੇ ਕਣਕ ਵਿਚਾਲੇ ਤਾਂ ਬਿਲਕੁਲ ਪੱਕੀ ਆ, ਪਾਸੇ ਆਸੇ ਯਾਨੀ ਕਿ ਹਜੇ ਥੋੜ੍ਹੀ ਜਿਹੀ ਹਰੀ ਆ। ਤਾਂ ਮੈਂ ਇਹ ਦੇਖਣ ਆਇਆ ਸੀ ਵੀ ਕਿਉਂਕਿ ਆਪਣੇ ਮਸ਼ੀਨ ਵਾਲੇ ਪਹੁੰਚੇ ਖੜ੍ਹੇ ਆ, ਉਹ ਦੇਖੋ ਜੀ ਮਸ਼ੀਨ ਆ ਚੁੱਕੀ ਆ ਤੇ ਉਹਨਾਂ ਨੇ ਯਾਨੀ ਕਿ ਉੱਥੇ ਕਣਕ ਕੱਟਣੀ ਆ। ਤੇ ਮੈਨੂੰ ਕਹਿੰਦੇ, "ਮੱਲ੍ਹੀ ਸਾਹਿਬ ਦੱਸੋ ਫਿਰ ਕਿੰਨਾ ਵਢਾਓਗੇ?" ਤਾਂ ਮੈਂ ਕਿਹਾ ਵੀ ਮੈਂ ਪਹਿਲੇ ਜਾ ਕੇ ਕਣਕ ਨੂੰ ਗੇੜਾ ਮਾਰ ਆਵਾਂ ਤੇ ਫਿਰ ਮੈਂ ਦੱਸਦਾ ਤੁਹਾਨੂੰ। ਦੋਸਤੋ, ਆਹ ਜਿਹੜਾ ਕੰਮ ਕੀਤਾ ਨਾ, ਇਹ ਕੰਮ ਆਪਣੇ ਸੱਜਣ ਆਇਆ ਸੀਗਾ ਕੰਮ ਕਰਨ ਵਾਸਤੇ ਕਾਲੀ ਵੀਰ, ਤੇ ਮੈਂ ਉਹਨੂੰ ਆਖਿਆ, "ਯਾਰ ਆ ਚੱਲੀਏ ਖੇਤ, ਆਪਾਂ ਗੇੜਾ ਮਾਰ ਕੇ ਆਈਏ।" ਤਾਂ ਜਦੋਂ ਉਹਨੇ ਆਣ ਕੇ ਇੱਥੇ ਵੇਖਿਆ, ਚਲੋ ਮੇਰੇ ਤਾਂ ਦਿਮਾਗ 'ਚ ਨਹੀਂ ਆਈ, ਉਹਦੇ ਦਿਮਾਗ 'ਚ ਆ ਗਈ। ਉਹ ਕਹਿੰਦਾ, "ਮੱਲ੍ਹੀ ਸਾਹਿਬ, ਆਹ ਕੰਮ ਤੁਸੀਂ ਕੀ ਕੀਤਾ?" ਮੈਂ ਕਿਹਾ, "ਕੀ ਹੋ ਗਿਆ?" ਕਹਿੰਦਾ, "ਗੁਰੂਆ, ਕਣਕ ਪੱਕੀ ਪਈ ਆ ਤੇ ਤੂੰ ਥੱਲਿਓਂ ਵੱਢਿਆ ਨਹੀਂ, ਕੀਤਾ ਨਹੀਂ, ਤੇ ਜੇ ਕੱਲ੍ਹ ਨੂੰ ਕੋਈ ਗੱਲ ਬਣ ਜੇ, ਕਈ ਵਾਰਾਂ ਲਾਈਟ ਲੂਟ ਆ ਹੀ ਜਾਂਦੀ ਆ।" ਤੇ ਉਹਨੇ ਕੀ ਕੀਤਾ, ਘਰ ਦਾ ਕੰਮ ਛੱਡ ਕੇ ਕਹੀ ਲੈ ਆਇਆ, ਦਾਤਰੀ ਲੈ ਆਇਆ। ਮੈਨੂੰ ਨਹੀਂ ਪਤਾ ਲੱਗਾ ਵੀ ਇਹ ਕੰਮ ਉਹ ਕਦੋਂ ਕਰਕੇ ਗਿਆ ਬੰਦਾ ਵੀਰ ਕਾਲੀ ਮੇਰਾ ਯਾਰ। ਵੱਢ ਕੇ ਨਾ, ਦੇਖੋ ਜੀ, ਥੱਬੇ ਸੱਟ ਕੇ ਤੇ ਨਾਲ ਗੋਡ ਕੇ ਗਿਆ। ਇਹ ਆ ਜਿਹੜੇ ਸੱਜਣ ਮਿੱਤਰ ਆਪਣੀ ਕੇਅਰ ਕਰਦੇ ਨਾ, ਆਪਣੀ ਚਿੰਤਾ ਕਰਦੇ ਆ, ਇਹ ਉਹ ਸੱਜਣ ਮਿੱਤਰ ਨੇ। ਤੇ ਇਹ ਤਾਂ ਮੈਂ ਤੁਹਾਨੂੰ ਵਿਖਾ ਰਿਹਾ, ਠੀਕ ਆ। ਇਦਾਂ ਹੀ ਤੁਸੀਂ ਦੋਸਤੋ ਕਣਕ ਯਾਨੀ ਕਿ ਵੱਢ ਲਿਆ ਕਰੋ ਤੇ ਗੋਡ ਲਿਆ ਕਰੋ। ਆ ਵੇਲਾ ਗੋਡ ਕੇ ਗਿਆ ਸੱਜਣ ਮਿੱਤਰ। ਕਾਲੀ ਆ ਮੇਰਾ ਯਾਰ, ਦਿਹਾੜੀ ਆਇਆ ਸੀ ਮੇਰੇ। ਤੇ ਉਹ ਬੰਦੇ ਦੀ ਸੋਚ ਵੇਖੋ ਤੁਸੀਂ, ਕਿਉਂਕਿ ਉਹਨੂੰ ਪਤਾ ਵੀ ਅਸੀਂ ਇਹਨਾਂ ਤੋਂ ਹੀ ਖਾਣਾ, ਜੇਕਰ ਇਹਨਾਂ ਦੇ ਕੰਮ ਕਰਦੇ ਆਂ, ਇਹਨਾਂ ਦਾ ਖਾਂਦੇ ਆਂ, ਤੇ ਫੇਰ ਹੀ ਵੇਖ ਲਾ ਵੀ ਉਹਨੇ ਇਹ ਗੱਲ ਸੋਚੀ, ਹੈ ਨਾ। ਤੇ ਬਾਕੀ ਦੋਸਤੋ, ਕਣਕ ਦੀ ਗੱਲ ਕਰੀਏ ਤਾਂ ਪੱਕੀ ਪਈ ਵਿਚਾਲੇ, ਆਹ ਦੇਖੋ ਹੁਣ ਪਾਸੇ ਪਾਸੇ ਹਰੀ ਆ। ਤਾਂ ਮੇਰੇ ਖਿਆਲ ਨਾਲ ਆਹ ਦੇਖੋ ਉੱਥੇ ਵੀ ਹਰੀ ਆ ਥੋੜ੍ਹੀ। ਮੇਰੇ ਖਿਆਲ ਨਾਲ 2 ਤੋਂ 3 ਦਿਨਾਂ ਦਾ ਸਮਾਂ ਲਈਏ ਤੇ ਕਣਕ ਯਾਨੀ ਕਿ ਆਪਾਂ, ਯਾਨੀ ਕਿ ਅੱਜ ਹੋ ਗਈ 11, 12, 13 ਤੇ 14 ਤਰੀਕ ਦਾ ਮੈਂ ਇਹਨਾਂ ਨੂੰ ਕਹਿ ਦਿੰਨਾ ਵੀ 14 ਤਰੀਕ ਨੂੰ ਵੀ ਸੱਜਣੋ ਕਣਕ ਮੇਰੀ ਵੱਢਣੀ ਆ ਤੁਸੀਂ। ਤੇ ਕਣਕ ਤੁਸੀਂ ਦੇਖ ਸਕਦੇ ਜੇ। ਬਾਕੀ ਆਪਾਂ ਵੇਖੀਏ ਸਹੀ ਵੀ ਕੋਈ। ਲਓ ਜੀ, ਲਓ ਜੀ, dbw 187 ਤੇ 303 ਕਣਕ ਬਈ ਪੱਕ ਚੁੱਕੀ ਆ, ਪੂਰਾ ਦਾਣਾ ਹੈ ਪੂਰਾ ਵਧੀਆ, ਤੁਸੀਂ ਦੇਖ ਸਕਦੇ ਜੇ। ਪਰ ਥੋੜ੍ਹੀ ਜਿਹੀ ਸਲਾਬੀ ਆ, ਅਜੇ 3 ਕੁ ਦਿਨ ਲੈਂਦੀ ਆ। ਵੇਖੋ ਜੀ, ਜਦੋਂ ਦਾਣਾ ਨੱਪੀਦਾ ਨਾ ਪੂਰਾ ਕੱਢਣਾ ਨਹੀਂ, ਥੋੜ੍ਹੀ ਜਿਹੀ ਸਲਾਬੀ ਆ, 3 ਕੁ ਦਿਨ ਹੀ ਲੈਂਦੀ ਆ ਦੋਸਤੋ। ਤੇ ਤਿੰਨਾਂ ਦਿਨਾਂ ਨੂੰ ਆਪਾਂ ਕਣਕ ਭੜਕਾ। ਤਾਂ ਦੋਸਤੋ, ਆਪਾਂ ਐਸ ਮਸ਼ੀਨ ਤੋਂ ਆਏ ਸਾਲ ਹੀ ਵਢਾਉਣੇ ਹੁੰਦੇ ਆ, ਘੱਟੋ ਘੱਟ ਵੀ 3-4 ਸਾਲ ਹੋ ਗਏ। ਗੁਲਾਮੀ ਵਾਲੇ ਤੋਂ ਆਉਂਦੇ ਬਾਈ ਤੇ ਠਾਕਰਾਂ ਦੇ ਘਰੇ ਆਉਂਦੇ ਆ, ਤੇ ਠਾਕਰਾਂ ਦੀ ਮਸ਼ੀਨ ਇੱਥੇ ਸਾਡੇ ਪਿੰਡ ਤਾਂ ਠਾਕਰਾਂ ਦੀ ਮਸ਼ੀਨ ਵੱਜਦੀ ਆ ਬਾਈ ਦਵਿੰਦਰ ਦੀ। ਪ੍ਰਧਾਨ ਸਾਡੇ ਦਵਿੰਦਰ ਪ੍ਰਧਾਨ ਕਿਸਾਨ ਯੂਨੀਅਨ ਦੇ, ਤੇ ਇਹ ਚੱਲੀ ਜਾਂਦੀ ਹੈ ਜੀ ਮਸ਼ੀਨ ਇਸ ਵਕਤ ਸਾਬਕਾ ਸਰਪੰਚਾਂ ਦੇ, ਸੁੱਖਾ ਸਰਪੰਚ ਵੀ ਵੱਜਦੇ ਆ, ਉਹਨਾਂ ਦੇ ਚੱਲੀ ਜਾਂਦੀ ਹੈ। ਤੇ ਪਹਿਲਾ ਕਿੱਲਾ ਵੱਢਿਆ, ਪਹਿਲਾ ਕਿੱਲਾ ਪਿੰਡ ਲਬਾਣੇ ਵਾਲੀ ਵਿਖੇ ਦੇ ਵਿੱਚ। ਪਹਿਲੇ ਕਿੱਲੇ ਨੂੰ ਅਜੇ ਮਸ਼ੀਨ ਐਂਟਰ ਹੋਈ ਹੈ ਤੇ ਪਹਿਲਾ ਗੇੜਾ ਲੱਗਿਆ 12 ਵੱਜ, 11, 11:30 ਦਾ ਟਾਈਮ ਹੋ ਗਿਆ ਤੇ ਤਰੀਕ ਆ 11, 11 ਤਰੀਕ ਨੂੰ ਚੱਲੀ ਆ ਮਸ਼ੀਨ। ਉਹ ਵੀ ਤਾਂ ਕਰਕੇ ਕਿਉਂਕਿ ਕਣਕ ਐਰਕੀ ਸੇਮ ਸੂਮ 'ਚ ਆ ਗਈ ਆ ਤੇ ਮੀਂਹ ਮੂੰਹ ਪੈ ਗਏ ਆ ਤੇ ਉਸ ਕਰਕੇ ਕਣਕ ਥੋੜ੍ਹੀ ਜਿਹੀ ਮਾੜੀ ਆ, ਤਾਂ ਕਰਕੇ ਛੇਤੀ ਪੱਕ ਗਈ, ਨਹੀਂ ਤਾਂ ਅਜੇ ਵੀ 3-4 ਦਿਨ ਕਣਕਾਂ ਲੈਂਦੀਆਂ ਨੇ। ਬਾਕੀ ਬਾਈ ਨੂੰ ਕਰਦੇ ਆ ਪੱਕਾ, 3-4 ਦਿਨਾਂ ਤੱਕ ਆਪਣੀ ਜਿਹੜੀ ਕਿ ਕਣਕ ਆ ਜਾਣੀ ਆ ਤੇ ਬਾਈ ਨਾਲ ਕਰਦੇ ਗੰਢ ਸੰਢ।
ਤਾਂ ਦੋਸਤੋ, ਡਰਾਈਵਰ ਦੀ ਸਿਆਣਪ ਦੇਖਿਆ ਜੇ, ਗੇੜਾ ਲਾ ਗਿਆ ਹੁਣ ਤੁਸੀਂ ਦੇਖਿਆ ਜੇ, ਕਿਉਂਕਿ ਇਹਨੇ ਨਾਲ ਛੱਡਣਾ ਨਹੀਂ ਬਿਲਕੁਲ ਵੀ। ਦਾਤਰੀ ਲਾਉਣ ਦੀ ਲੋੜ ਨਹੀਂ ਪੈਂਦੀ ਜ਼ਿਮੀਂਦਾਰ ਨੂੰ ਜਦੋਂ ਵੀ ਬਾਈ ਗੁਲਾਮੀ ਵਾਲੇ ਤੋਂ ਵੱਢਣ ਆਉਂਦੇ ਨੇ। ਇਹ ਇਹਨਾਂ ਦਾ ਫਰਕ ਆ ਦੋਸਤੋ ਆਮ ਬੰਦਿਆਂ ਨਾਲੋਂ। ਦੇਖਿਆ ਜੀ ਤੁਸੀਂ, ਐਂ ਬਿਲਕੁਲ ਨਾਲੋਂ ਕੋਤਰ ਕੇ ਵੱਢਣਾ ਤਾਂ ਜੋ ਵੀ ਕਿਸੇ ਕਿਸਾਨ ਨੂੰ ਯਾਨੀ ਕਿ ਵੀ ਨਾਲੋਂ ਵੱਢਣਾ ਨਾ ਪਵੇ, ਨਾਲ ਡੱਕੇ ਬਿਲਕੁਲ ਵੀ ਨਹੀਂ ਛੱਡਦੇ। ਰਾਹ ਬਣਾ ਲਿਆ, ਹੁਣ ਇੱਧਰ ਰਹਿ ਗਿਆ ਥੋੜ੍ਹਾ ਜਿਹਾ, ਦੇਖਿਆ ਜੇ ਇੱਥੇ ਮਸ਼ੀਨ ਸਪੈਸ਼ਲ ਆਊਗੀ, ਥੋੜ੍ਹੀ ਜਿਹੀ ਕਣਕ ਰਹਿ ਗਈ ਵੱਢਣ ਵਾਲੀ। ਲਓ ਜੀ, ਇਹ ਕਹਿ ਕੇ ਫੇਰ ਕਹਿੰਦੇ ਵੀ ਫੇਰ ਵੱਢ ਦੇ, ਕਹਿੰਦੇ ਬਾਈ ਜੀ ਤੈਨੂੰ ਦਾਤਰੀ ਚੱਕਣ ਦੀ ਲੋੜ ਨਹੀਂ ਪੈਂਦੀ ਜਿੱਥੇ ਅਸੀਂ ਆ ਗਏ। ਤੇ ਉਸ ਤੋਂ ਬਾਅਦ ਤੁਹਾਨੂੰ ਇਸ ਦੀ ਸਿਆਣਪ ਇਹ ਵਿਖਾਉਣੀ ਵੀ ਨਾਲ ਬਿਲਕੁਲ ਖਹਿ ਕੇ ਟਪਾਊਗਾ ਤੇ ਪੂਰਾ ਮਾਹਰ ਬੰਦਾ ਹੀ ਚਲਾ ਸਕਦਾ ਮਸ਼ੀਨ। ਦੇਖੋ ਜੀ ਤੁਸੀਂ, ਸਿਆਣ ਦੀ ਮਸ਼ੀਨ ਆ, ਦੇਖੋ ਤੁਸੀਂ, ਜਗ੍ਹਾ ਬਣਾ ਕੇ ਬਿਲਕੁਲ ਥੱਲਿਓਂ ਰਗੜ ਕੇ ਵੱਢੀ ਜਾਂਦਾ, ਕਿਉਂਕਿ ਚਲੋ ਥੋੜ੍ਹਾ ਜਿਹਾ ਕਣਕ ਮਾੜੀ ਆ, ਸੇਮ 'ਚ ਆ ਗਈ। ਵੇਖੋ ਜੀ ਤੁਸੀਂ ਬਿਲਕੁਲ, ਮੈਂ ਹੁਣ ਤੁਹਾਨੂੰ ਉੱਤਰ ਕੇ ਦਿਖਾਉਣਾ, ਵੇਖੋ ਜੀ ਤੁਸੀਂ, ਜਮਾਂ ਨਾਲ ਡੱਕਾ ਨਹੀਂ ਛੱਡਦੇ ਬਾਈ ਗੁਲਾਮੀ ਵਾਲੇ ਤੋਂ। ਵੇਖੋ ਤੁਸੀਂ, ਇੱਕ ਵੀ ਡੱਕਾ ਨਹੀਂ ਨਾਲ ਰਹਿੰਦਾ ਗਾ। ਤਾਂ ਕਰਕੇ ਅਸੀਂ ਹਰ ਸਾਲ ਇਹਨਾਂ ਤੋਂ ਵਢਾਉਣੇ ਆ, ਨਾ ਹੀ ਇਹ ਬਾਈ ਜੀ ਕਾਹਲ ਕਰਨ। ਤੇ ਵੇਖੋ ਤੁਸੀਂ, ਬਿਲਕੁਲ ਧੀਰਜ ਨਾਲ ਕੰਮ ਕਰਦੇ ਆ। ਹਾਂਜੀ,
ਤਾਂ ਬਾਈ ਜੀ ਗੱਲ ਹੋ ਗਈ ਆ ਮਸ਼ੀਨ ਵਾਲੇ ਨਾਲ, ਕਹਿੰਦੇ ਆ ਵੀ 14 ਜਾਂ 15 ਤਰੀਕ ਨੂੰ ਵੱਢਾਂਗੇ, 2 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਵਾਰੀ ਆਜੂ ਮੱਲ੍ਹੀ ਸਾਹਿਬ। ਪਰ ਮੈਂ ਹੁਣ ਇੱਥੇ ਆਇਆ, ਦੇਖੋ ਜੀ ਕਣਕ ਵੱਢੀ ਜਾਂਦੇ ਆ ਤੇ ਬਾਈ ਬੜੇ ਧਿਆਨ ਨਾਲ ਵੱਢੀ ਜਾਂਦੇ। ਪਰ ਦੋਸਤੋ, ਇਹ ਕਿਸੇ ਸੱਜਣ ਕੋਲੇ ਜਿਵੇਂ ਕਿ ਵਾਹਣ ਤੇ ਆ, ਠੇਕੇ ਤੇ ਪੈਲੀ ਆ, ਤੇ ਹੁਣ ਤੁਸੀਂ ਦੇਖ ਸਕਦੇ ਜੀ ਵੀ ਲਾ ਲਓ ਵੀ ਹੁਣ ਵਿਚਾਰੇ ਨੇ ਠੇਕਾ ਭਰਿਆ ਲਾ ਲਓ ਤੁਸੀਂ, ਤੇ ਉਸ ਹਿਸਾਬ ਨਾਲ ਕਣਕ ਹੈ ਨਹੀਂ, ਕਿਉਂ ਹਰਕੀਰਤ? ਹੈ ਨਾ? ਮੈਨੂੰ ਲੱਗਦਾ ਵੀ ਚਲੋ 20-25 ਮਣ ਕਣਕ ਮਸਾਂ ਨਿਕਲੂ, ਹੈ ਨਾ? ਵੀ ਵਿਚਾਰੇ ਦਾ ਠੇਕਾ ਪੂਰਾ ਨਹੀਂ ਹੁੰਦਾ ਦੀਂਹਦਾ। ਬਹੁਤ ਵਿਚਾਰੇ ਨੇ ਮਿਹਨਤ ਕੀਤੀ ਆ, ਕਿਉਂ ਹਰਕੀਰਤ, ਤੈਨੂੰ ਤਾਂ ਪਤਾ ਹੀ ਹੈ, ਹੈ ਨਾ? ਮਿਹਨਤ ਕਰਨ ਦੇ ਬਾਵਜੂਦ ਵੀ ਵੇਖ ਲਓ ਵੀ ਤੁਸੀਂ ਪੱਲੇ ਨਾ ਪਵੇ। ਹੁਣ ਮਸ਼ੀਨ ਵਾਲਾ ਵੀ ਵਿਚਾਰਾ ਥੱਲਿਓਂ ਰਗੜ ਕੇ ਵੱਢੀ ਜਾਂਦਾ ਵੀ ਚੱਲ ਬਾਈ ਦੀ ਕੋਈ ਦੋ ਢਾਈ ਟਰਾਲੀਆਂ ਤੂੜੀ ਬਣ ਗਈ। ਤੇ ਇੱਥੇ ਮਾਰ ਪੈਂਦੀ ਕਿਸਾਨ ਨੂੰ, ਹੋਰ ਕਿਤੇ ਮਾਰ ਨਹੀਂ ਪੈਂਦੀ। ਮਿਹਨਤ ਕਰਨ ਦੇ ਬਾਵਜੂਦ ਵੀ 20-25 ਮਣ ਦਾਣੇ ਨਿਕਲਣ ਤੇ ਗੱਲ ਆ ਮਾੜੀ। ਕਿਉਂ ਵੀ ਦੋਸਤੋ? ਬਾਕੀ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਨੈਕਸਟ ਵਲੌਗ 'ਚ ਮਿਲਾਂਗੇ। ਹੁਣ ਚੱਲਦੇ ਆਂ ਘਰੇ, ਕਿਉਂਕਿ ਵਾਰੀ ਆਊਗੀ ਪਰਸੋਂ। ਕਿਉਂ ਵੀਰ ਕੀਰਤ?